ਗੁਰੂ ਪਿਆਰੀ ਸਾਧ ਸੰਗਤ ਜੀਓ, ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਰਮ ਸਿੱਖ, ਗੁਰੂ ਘਰ ਦੇ ਰਬਾਬੀਏ ਕੀਰਤਨੀਏ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹਰ ਵੇਲੇ ਰਹਿਣ ਵਾਲੇ ਗੁਰੂ ਸਾਹਿਬ ਜੀ ਦੇ ਸਿੱਖ, ਜਿਨ੍ਹਾਂ ਨੇ ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੱਲਾ ਫੜਿਆ, ਫੇਰ ਨਹੀਂ ਛੱਡਿਆ, ਸਾਰਾ ਜੀਵਨ ਗੁਰੂ ਸਾਹਿਬ ਜੀ ਦੇ ਨਾਲ ਹੀ ਬਿਤਾਇਆ। ਉਹਨਾਂ ਦਾ ਅੰਤਮ ਸਮਾਂ ਕਿਸ ਤਰ੍ਹਾਂ ਦਾ ਬੀਤਿਆ, ਕੀ ਗੁਰੂ ਸਾਹਿਬ ਜੀ ਨੇ ਬਖਸ਼ਿਸ਼ਾਂ ਕੀਤੀਆਂ, ਭਾਈ ਮਰਦਾਨੇ ਜੀ ਦੇ ਆਖਰੀ ਬੋਲ ਕੀ ਸਨ ਅਤੇ ਕਿੱਥੇ ਭਾਈ ਮਰਦਾਨੇ ਨੇ ਦੇਹ ਤਿਆਗੀ, ਇਹ ਇਤਿਹਾਸ ਭਾਈ ਬਾਲੇ ਵਾਲੀ ਪੁਰਾਤਨ ਜਨਮ ਸਾਖੀ ਦੇ ਮੁਤਾਬਕ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਬੜੇ ਪਿਆਰ ਦੇ ਨਾਲ ਭਾਈ ਮਰਦਾਨਾ ਜੀ ਦਾ ਇਤਿਹਾਸ ਸਰਵਣ ਕਰੋ ਜੀ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਰਨ ਕਾਰਨ ਜੋਤੀ ਸਰੂਪ ਸੰਸਾਰੀ ਜੀਵਾਂ ਦਾ ਭਲਾ ਕਰਦੇ ਹੋਏ, ਸੰਸਾਰੀ ਜੀਵਾਂ ਨੂੰ ਤਾਰਦੇ ਹੋਏ ਸਮੁੰਦਰ ਦੇ ਕਿਨਾਰੇ ਜਾ ਖੜ੍ਹੇ ਹੋਏ ਨੇ। ਜਿਸ ਵੇਲੇ ਸਮੁੰਦਰ ਦੇ ਕਿਨਾਰੇ ਖੜ੍ਹੇ ਹੋਏ, ਭਾਈ ਮਰਦਾਨੇ ਦੇ ਮਨ ਦੇ ਵਿੱਚ ਕੋਈ ਵਿਚਾਰ ਆ ਰਹੀ ਹੈ। ਸੋ ਭਾਈ ਮਰਦਾਨੇ ਨੇ ਗੁਰੂ ਸਾਹਿਬ ਜੀ ਦੇ ਸਨਮੁਖ ਆ ਕੇ ਬੜੇ ਹੀ ਪਿਆਰ ਦੇ ਨਾਲ ਹੱਥ ਜੋੜੇ ਨੇ, ਨਿਮਰਤਾ ਸਹਿਤ ਬੇਨਤੀ ਕਰਨ ਲੱਗਾ, ਸਤਿਗੁਰੂ ਜੀ, ਜਿਸ ਜਗ੍ਹਾ 'ਤੇ ਅਸੀਂ ਖਲੋਤੇ ਹਾਂ, ਇੱਥੋਂ ਆਪਣਾ ਘਰ ਕਿੰਨੀ ਕੁ ਦੂਰ ਹੈ? ਨਾਲ ਹੀ ਭਾਈ ਮਰਦਾਨੇ ਨੇ ਬੇਨਤੀ ਕੀਤੀ ਕਿ ਹੁਣ ਘਰ ਨੂੰ ਆਪ ਜੀ ਕਦੋਂ ਜਾਓਗੇ? ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਦੀ ਇਹ ਬੇਨਤੀ ਸੁਣਦੇ ਨੇ ਤੇ ਆਖਣ ਲੱਗੇ ਭਾਈ ਮਰਦਾਨੇ ਨੂੰ, ਭਾਈ ਮਰਦਾਨਾ ਜੀ, ਇਹ ਤੇ ਕਰਤਾਰ ਦੀ ਮਰਜ਼ੀ ਹੈ, ਜਦੋਂ ਉਹ ਕਰਤਾਰ ਸਾਨੂੰ ਲੈ ਕੇ ਜਾਵੇਗਾ ਉਦੋਂ ਅਸੀਂ ਘਰ ਚਲੇ ਜਾਵਾਂਗੇ, ਪਰ ਜੇਕਰ ਤੂੰ ਜਾਣਾ ਚਾਹੁੰਦਾ ਤੇ ਚੱਲ ਤੈਨੂੰ ਤੇਰੇ ਘਰ ਪਹੁੰਚਾ ਦਈਏ। ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਕਿਉਂ ਮੈਨੂੰ ਧੱਕਾ ਦਿੰਦੇ ਜੇ? ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਨਾ ਭਾਈ ਮਰਦਾਨਾ ਜੀ, ਤੁਸੀਂ ਸਾਨੂੰ ਬੜਾ ਹੀ ਨਿਹਾਲ ਕਰਦੇ ਰਹੇ ਜੇ, ਤੁਹਾਨੂੰ ਧੱਕਾ ਨਹੀਂ ਦੇ ਰਹੇ, ਇਹ ਤੇ ਤੁਸਾਂ ਖੁਦ ਹੀ ਘਰ ਆਪਣੇ ਨੂੰ ਯਾਦ ਕੀਤਾ ਤਾਂ ਅਸੀਂ ਆਖ ਦਿੱਤਾ ਕਿ ਤੁਹਾਨੂੰ ਤੁਹਾਡੇ ਘਰ ਪਹੁੰਚਾ ਦਿੰਦੇ ਹਾਂ।
ਤਾਂ ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ ਕਿਰਪਾ ਕਰਿਓ, ਕਿਤੇ ਛੱਡ ਨਾ ਦਿਓ, ਹੁਣ ਇਹ ਜੀਵਨ ਤੁਹਾਡੇ ਨਾਲ ਹੀ ਨਿਭ ਜਾਏ। ਸਤਿਗੁਰੂ ਜੀ, ਇੱਕ ਬੇਨਤੀ ਹੋ ਰਿਹਾ ਹੈ ਕਿ ਅੱਜ ਮੈਨੂੰ ਦੋ ਬੜੇ ਹੀ ਸੁੰਦਰ ਆਦਮੀ ਦਿਖਾਈ ਦਿੱਤੇ। ਉਹਨਾਂ ਦੀ ਸੁੰਦਰਤਾ ਇੰਨੀ ਹੈ ਮੈਂ ਬਿਆਨ ਨਹੀਂ ਕਰ ਸਕਦਾ। ਸੰਸਾਰੀ ਲੋਕਾਂ ਦੇ ਨਾਲੋਂ ਬੜੇ ਹੀ ਸੁੰਦਰ ਨੇ ਅਤੇ ਉਹਨਾਂ ਨੇ ਮੈਨੂੰ ਇੱਕ ਮਾਲਾ ਦਿੱਤੀ ਫੁੱਲਾਂ ਦੀ। ਸਤਿਗੁਰੂ ਜੀ, ਉਹ ਮਾਲਾ ਵੇਖ ਕੇ ਬੜੀ ਮੈਨੂੰ ਹੈਰਾਨੀ ਹੋ ਰਹੀ ਹੈ। ਉਹਨਾਂ ਦੀ ਸੁੰਦਰਤਾ ਵੇਖ ਕੇ ਬੜੀ ਹੈਰਾਨੀ ਹੋ ਰਹੀ ਕਿ ਇਹ ਕਿੱਥੋਂ ਆਏ। ਸਤਿਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਤ ਨੇ, ਉਹਨਾਂ ਤੋਂ ਕੁਝ ਲੁਕਿਆ ਨਹੀਂ, ਜਾਣਦੇ ਨੇ ਕੌਣ ਸਨ, ਉਹ ਮਾਲਾ ਕਿਹੜੀ ਹੈ। ਪਰ ਭਾਈ ਮਰਦਾਨੇ ਨੂੰ ਪੁੱਛਣ ਲੱਗੇ ਕਿ ਉਸ ਮਾਲਾ ਵੱਲ ਵੇਖ ਕੇ ਕੀ ਹੈਰਾਨੀ ਹੋ ਰਹੀ। ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਦੁਨਿਆਵੀ ਫੁੱਲਾਂ ਦੀਆਂ ਮਾਲਾ ਵੀ ਵੇਖੀਆਂ, ਦੁਨਿਆਵੀ ਫੁੱਲ ਵੀ ਵੇਖੇ। ਜਿੰਨਾ ਚਿਰ ਤੱਕ ਫੁੱਲ ਬੂਟੇ ਦੇ ਨਾਲ ਲੱਗਾ ਹੈ, ਖਿੜਿਆ ਹੈ, ਸੁਗੰਧੀ ਦੇ ਰਿਹਾ ਹੈ, ਜਦੋਂ ਉਹ ਬੂਟਾ ਉਸ ਫੁੱਲ ਨੂੰ ਅਲੱਗ ਕਰ ਦਿੰਦਾ, ਫੁੱਲ ਟੁੱਟ ਗਿਆ, ਮਾਲਾ ਪਰੋਈ ਗਈ, ਤਾਂ ਹੌਲੀ ਹੌਲੀ ਉਹ ਫੁੱਲ ਦੀ ਸੁਗੰਧੀ ਵੀ ਖਤਮ ਹੋਣੀ ਸ਼ੁਰੂ ਹੋ ਗਈ, ਉਹ ਕੁਮਲਾਉਣਾ ਸ਼ੁਰੂ ਹੋ ਗਿਆ। ਪਰ ਸਤਿਗੁਰੂ ਜੀ, ਜੋ ਉਹ ਦੋ ਮਨੁੱਖ ਮੈਂ ਵੇਖੇ, ਉਹਨਾਂ ਨੇ ਜੋ ਮੈਨੂੰ ਮਾਲਾ ਦਿੱਤੀ ਹੈ, ਉਹ ਅਜੇ ਤੱਕ ਕੁਮਲਾਏ ਨਹੀਂ ਫੁੱਲ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਮਰਦਾਨਾ ਜੀ, ਅਸਲ ਦੇ ਵਿੱਚ ਉਹ ਗੰਧਰਵ ਸਨ ਅਤੇ ਤੂੰ ਉਹਨਾਂ ਦੀ ਮਾਲਾ ਵੇਖ ਕੇ ਹੈਰਾਨ ਨਾ ਹੋ। ਉਹ ਮਾਲਾ ਉਹ ਗੰਧਰਵ ਤੈਨੂੰ ਇਸ ਕਰਕੇ ਪਾ ਕੇ ਗਏ ਨੇ, ਤੇਰੇ ਜਾਣ ਦਾ ਸਮਾਂ ਨਜ਼ਦੀਕ ਆ ਗਿਆ, ਉਹ ਤੈਨੂੰ ਇਸ ਸੰਸਾਰ ਤੋਂ ਲੈਣ ਵਾਸਤੇ ਆਏ ਸਨ। ਪਰ ਅਜੇ ਅੱਗੇ ਚੱਲ, ਬਾਕੀ ਜੋ ਕੰਮ ਹਨ ਤੈਨੂੰ ਦੱਸਾਂਗੇ। ਨਾਲ ਹੀ ਗੁਰੂ ਸਾਹਿਬ ਜੀ ਨੇ ਆਖ ਦਿੱਤਾ ਕਿ ਤੇਰੀ ਵਾਰੀ ਆ ਚੱਲੀ ਐ, ਤੂੰ ਸਾਥੋਂ ਪਹਿਲਾਂ ਚੱਲ, ਅਸੀਂ ਵੀ ਤੇਰੇ ਪਿੱਛੇ ਆਵਾਂਗੇ ਤੇ ਤੈਨੂੰ ਆਪਣੇ ਨਾਲ ਹੀ ਬੈਕੁੰਠ ਧਾਮ ਦੇ ਵਿੱਚ ਲੈ ਕੇ ਜਾਵਾਂਗੇ। ਹੁਣ ਗੰਧਰਵਪੁਰੀ ਦੇ ਵਿੱਚ ਤੂੰ ਜਾ ਕੇ ਰਹਿਣਾ ਕਰ, ਉੱਥੋਂ ਫਿਰ ਅਸੀਂ ਬੈਕੁੰਠ ਧਾਮ ਨੂੰ ਜਦੋਂ ਜਾਵਾਂਗੇ, ਤੈਨੂੰ ਗੰਧਰਵਪੁਰੀ ਦੇ ਵਿੱਚੋਂ ਨਾਲ ਲੈ ਕੇ ਚੱਲਾਂਗੇ।
ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਇਹ ਵੀ ਤੁਹਾਡਾ ਹੁਕਮ ਆ, ਜਿਵੇਂ ਤੁਹਾਡੀ ਆਗਿਆ ਮੇਰੇ ਵਾਸਤੇ ਉੱਦਾਂ ਹੀ ਚੰਗਾ ਹੈ। ਹੁਣ ਆਪ ਜੀ ਦੇ ਹੁਕਮ ਦੀ ਅਦੂਲੀ ਨਹੀਂ ਕਰਨੀ। ਤਾਂ ਭਾਈ ਮਰਦਾਨਾ ਜੀ ਪੁੱਛਣ ਲੱਗੇ, ਸਤਿਗੁਰੂ ਜੀ, ਜੇ ਅੰਤਮ ਸਮਾਂ ਆ ਗਿਆ ਤੇ ਮੈਨੂੰ ਇਹ ਦੱਸੋ, ਇਹ ਦੇਹ ਮੇਰੀ ਛੁੱਟੇਗੀ ਕਿੱਥੇ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਮਰਦਾਨਾ, ਕਿਸੇ ਚੰਗੀ ਜਗ੍ਹਾ 'ਤੇ ਤੇਰੀ ਦੇਹ ਛੁੱਟੇਗੀ, ਅਸੀਂ ਤੇਰੇ ਕੋਲ ਹੋਵਾਂਗੇ ਤਾਂ ਤੇਰੀ ਦੇਹ ਛੁੱਟੇਗੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਮਰਦਾਨਾ ਜੀ, ਜੋ ਬ੍ਰਾਹਮਣਾਂ ਦਾ ਜਲ ਦਾਗ ਹੈ ਤੇ ਖੱਤਰੀਆਂ ਦਾ ਦਾਗ ਹੈ ਅਗਨਦਾਨ, ਭਾਵ ਕਿ ਕੁਝ ਲੋਕ ਇਸ ਦੇਹੀ ਨੂੰ ਜਲ ਦੇ ਵਿੱਚ ਵਹਾ ਦਿੰਦੇ ਨੇ ਜਦੋਂ ਬੰਦਾ ਮਰ ਜਾਂਦਾ ਹੈ, ਕੁਝ ਅੱਗ ਦੇ ਵਿੱਚ ਸਾੜਦੇ ਨੇ ਤੇ ਕੁਝ ਇਸ ਤਰ੍ਹਾਂ ਹੀ ਸੁੱਟ ਦਿੰਦੇ ਨੇ ਤੇ ਕੁਝ ਕਬਰਾਂ ਦੇ ਵਿੱਚ ਦੱਬ ਦਿੰਦੇ ਨੇ। ਤੂੰ ਦੱਸ, ਤੇਰੀ ਦੇਹੀ ਨਾਲ ਆਪਾਂ ਕੀ ਕਰੀਏ ਅਤੇ ਤੇਰੀ ਮੜੀ ਕਿੱਦਾਂ ਦੀ ਬਣਾਈਏ? ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਆਪ ਜੀ ਮੇਰੇ ਨਾਲ ਇਸ ਤਰ੍ਹਾਂ ਨਾ ਕਰੋ। ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਹਿ ਕੇ ਰੱਬੀ ਗਿਆਨ ਹੋ ਚੁੱਕਾ ਸੀ। ਆਖਣ ਲੱਗਾ, ਸਤਿਗੁਰੂ ਜੀ, ਸਰੀਰ ਰੂਪੀ ਮੜੀ ਦੇ ਵਿੱਚੋਂ ਕੱਢ ਕੇ ਇੱਟਾਂ ਦੇ ਵਿੱਚ ਰੂਹ ਪਾਉਂਦੇ ਜੇ, ਭਾਵ ਕਿ ਮੇਰੀ ਮੜੀ ਨਾ ਬਣਾਓ, ਇਹ ਮੇਰੀ ਜੀਵ ਆਤਮਾ ਨੂੰ ਆਪਣੇ ਨਾਲ ਹੀ ਰੱਖੋ। ਸਾਧ ਸੰਗਤ ਜੀਓ, ਭਾਈ ਮਰਦਾਨੇ ਨੇ ਮੜੀ ਬਣਾਉਣ ਤੋਂ ਇਨਕਾਰ ਕਰ ਦਿੱਤਾ। ਭਾਈ ਮਰਦਾਨੇ ਨੇ ਆਖਿਆ ਕਿ ਮੇਰੀ ਰੂਹ ਮੇਰੇ ਸਰੀਰ ਚੋਂ ਕੱਢ ਕੇ ਇੱਟਾਂ ਦੀ ਮੜੀ 'ਚ ਨਾ ਪਾ ਦਿਓ ਕਿਤੇ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਬ੍ਰਹਮ ਨੂੰ ਪਛਾਣ ਲਿਆ ਹੈ। ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਵੀ ਆਪ ਜੀ ਦੀ ਕਿਰਪਾ ਕਰਕੇ ਹੋਇਆ, ਜੋ ਕਰਤਾਰ ਨੇ ਵਿਖਾਲਿਆ ਸੋ ਵੇਖਿਆ। ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ, ਇੱਕ ਕਿਰਪਾ ਹੋਰ ਕਰਿਓ।
ਆਪ ਜੀ ਦੀ ਪਾਵਨ ਗੁਰਬਾਣੀ ਦੇ ਫਰਮਾਨ ਦੇ ਅਨੁਸਾਰ ਜੋ ਇੱਥੇ ਸਾੜੀ ਦੇ ਆ ਉਹ ਪਾਕ ਪਵਿੱਤਰ ਹੋ ਜਾਂਦੇ ਆ, ਜੋ ਇੱਥੇ ਦੱਬੀ ਦੇ ਆ ਉਹਨਾਂ ਨੂੰ ਫੇਰ ਸੜਨਾ ਪੈਂਦਾ, ਅੱਗੇ ਸਾੜੀ ਦੇ ਆ। ਤਾਂ ਦੀਨ ਦਿਆਲ ਜੀ, ਆਪ ਜੀ ਮਿਹਰਬਾਨੀ ਕਰਕੇ ਮੇਰੇ ਸਰੀਰ ਨੂੰ ਸਾੜਨਾ ਜ਼ਰੂਰ। ਇੱਦਾਂ ਦੀਆਂ ਗੱਲਾਂ ਕਰਦੇ ਗੁਰੂ ਸਾਹਿਬ ਜੀ ਮਹਾਰਾਜ ਦਰਬੇਲਾ ਸ਼ਹਿਰ ਹੈ, ਉੱਥੇ ਆਣ ਉਤਰੇ। ਮਰਦਾਨੇ ਨੇ ਪੁੱਛਿਆ, ਗੁਰੂ ਜੀ ਇੱਥੇ ਮੇਰੀ ਦੇਹ ਸੁੱਟੇਗੀ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਨਹੀਂ ਮਰਦਾਨਾ, ਇੱਥੇ ਤੇਰੀ ਔਲਾਦ ਆ ਕੇ ਰਹੇਗੀ, ਤੈਨੂੰ ਅਸੀਂ ਖੁਰਮੇ ਸ਼ਹਿਰ ਲਾ ਕੇ ਚੱਲਦੇ ਹਾਂ, ਖੁਰਮੇ ਸ਼ਹਿਰ ਦੇ ਵਿੱਚ ਤੇਰੀ ਦੇਹ ਸੁੱਟੇਗੀ। ਤਾਂ ਭਾਈ ਮਰਦਾਨੇ ਨੇ ਆਖਿਆ, ਗੁਰੂ ਜੀ ਜਿਸ ਤਰ੍ਹਾਂ ਆਪ ਜੀ ਦੀ ਰਜ਼ਾ ਹੈ। ਉਸ ਵੇਲੇ ਗੁਰੂ ਜੀ ਆਖਣ ਲੱਗੇ, ਭਾਈ ਮਰਦਾਨਾ ਉੱਥੇ ਖੁਰਮੇ ਸ਼ਹਿਰ ਚੱਲ, ਉੱਥੇ ਜਾ ਕਰਕੇ ਤੇਰਾ ਅਜੇ ਆਹਾਰ ਕੁਝ ਬਾਕੀ ਰਹਿੰਦਾ ਹੈ, ਉਸ ਨੂੰ ਖਾ, ਫਿਰ ਤੇਰੀ ਦੇਹ ਛੁੱਟੇਗੀ। ਉੱਥੋਂ ਚੱਲੇ, ਪੰਜ ਦਿਨ ਗੁਜ਼ਰ ਗਏ। ਪੰਜਵੇਂ ਦਿਨ ਭਾਈ ਮਰਦਾਨਾ ਖੁਰਮੇ ਆਣ ਖਲੋਤਾ, ਗੁਰੂ ਸਾਹਿਬ ਜੀ ਨਾਲ ਨੇ। ਇਸ ਤਰ੍ਹਾਂ ਤਿੰਨ ਘੜੀਆਂ ਦਿਨ ਰਹਿੰਦਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਭਾਈ ਮਰਦਾਨੇ ਨੂੰ ਪੁੱਛਿਆ ਕਿ ਭਾਈ ਮਰਦਾਨਾ, ਹੁਣ ਦੱਸ ਸਰੀਰ ਦੀ ਕੀ ਖਬਰ ਹੈ? ਤਾਂ ਭਾਈ ਮਰਦਾਨਾ ਜੀ ਆਖਣ ਲੱਗੇ, ਸਤਿਗੁਰੂ ਜੀ ਆਪ ਜੀ ਦਾ ਬਚਨ ਸੱਚਾ ਹੈ, ਹੁਣ ਤੇ ਬਿਲਕੁਲ ਤਿਆਰੀ ਲੱਗਦੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਭਾਈ ਮਰਦਾਨਾ ਜੀ, ਤੁਸੀਂ ਕਿਸ ਤਰ੍ਹਾਂ ਆਖ ਦਿੱਤਾ ਇਸ ਤਰ੍ਹਾਂ? ਤਾਂ ਭਾਈ ਮਰਦਾਨੇ ਨੇ ਆਖਿਆ, ਗੁਰੂ ਜੀ ਮੈਂ ਇਹ ਜਾਣਿਆ ਹੈ ਕਿ ਜੋ ਮੇਰੀ ਨਾਭੀ ਇਸ ਦੇ ਵਿੱਚੋਂ ਸਵਾਸਾਂ ਦੀ ਗੰਢ ਖੁੱਲ੍ਹ ਗਈ ਹੈ, ਹੁਣ ਗਿਣਤੀ ਦੇ ਮੇਰੇ ਸਿਰਫ ਨੱਬੇ ਸਵਾਸ ਬਾਕੀ ਰਹਿੰਦੇ ਨੇ, ਤੇ ਭਾਵੇਂ ਆਪ ਜੀ ਗਿਣ ਲਓ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਭਾਈ ਬਾਲੇ ਨੂੰ, ਭਾਈ ਬਾਲਾ ਜੀ, ਮਰਦਾਨਾ ਆਖਦਾ ਹੈ ਸਿਰਫ ਨੱਬੇ ਸਵਾਸ ਰਹਿ ਗਏ ਨੇ, ਗਿਣਦਾ ਜਾ।
ਭਾਈ ਮਰਦਾਨਾ ਜੀ ਇੱਕ ਇੱਕ ਸਾਹ ਲੈਂਦੇ ਨੇ, ਭਾਈ ਬਾਲਾ ਜੀ ਗਿਣ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬੈਠੇ ਨੇ ਜਾਂ ਭਾਈ ਮਰਦਾਨੇ ਦੀ ਦੇਹ ਦੇ ਵਿੱਚ ਨੱਬੇ ਸਵਾਸ ਜਦੋਂ ਨਿਕਲੇ, ਪੂਰੇ ਹੋਏ, ਸਵਾਸ ਕੋਈ ਨਾ ਰਿਹਾ ਬਾਕੀ, ਤਾਂ ਭਾਈ ਮਰਦਾਨਾ ਜੀ ਦੇ ਸਵਾਸੇ ਖਤਮ ਹੋ ਗਏ ਨੇ, ਪੂਰਾ ਹੋ ਗਿਆ ਭਾਈ ਮਰਦਾਨਾ। ਗੁਰੂ ਜੀ ਨੇ ਕਰਤਾਰ ਦੇ ਅੱਗੇ ਮੱਥਾ ਟੇਕਿਆ, ਆਖਿਆ, ਦੇਖ ਭਾਈ ਬਾਲਾ, ਕਰਤਾਰ ਦੇ ਰੰਗ, ਇਹ ਪਰਮੇਸ਼ਰ ਦੇ ਰੰਗ ਤਮਾਸ਼ੇ ਨੇ। ਮਰਦਾਨੇ ਦੇ ਉੱਪਰ ਕਿਰਪਾ ਕੀਤੀ ਹੈ, ਇਸ ਨੂੰ ਆਪਣੇ ਜਾਣ ਦੀ ਸੋਝੀ ਹੋ ਗਈ ਹੈ। ਧੰਨ ਉਹ ਕਰਤਾਰ ਹੈ, ਧੰਨ ਹੈ ਉਸ ਦਾ ਨਾਮ ਜਪਣ ਵਾਲੇ, ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਪਮਾ ਭਾਈ ਬਾਲਾ ਜੀ ਕਰ ਰਹੇ ਨੇ। ਧੰਨ ਕਰਤਾਰ ਹੈ, ਧੰਨ ਆਪ ਹੋ, ਜਿਸ ਉੱਪਰ ਆਪ ਜੀ ਦੀ ਕਿਰਪਾ ਹੋਵੇ ਉਹਦੇ ਉੱਪਰ ਕਰਤਾਰ ਕਿਉਂ ਨਾ ਕਿਰਪਾ ਕਰੇ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਬਾਲਾ, ਹੁਣ ਮਰਦਾਨੇ ਦੇ ਬਚਨਾਂ ਨੂੰ ਪੂਰਾ ਕਰਨਾ ਹੈ, ਇਸ ਨੂੰ ਦਫਨਾਉਣਾ, ਸੁੱਟਣਾ ਜਾਂ ਰੋੜਨਾ ਨਹੀਂ, ਇਸ ਨੂੰ ਆਪਾਂ ਅਗਨ ਭੇਂਟ ਕਰਨਾ ਹੈ, ਮਰਦਾਨੇ ਨੂੰ ਸਾੜੀਏ। ਤਾਂ ਮੈਂ ਆਖਿਆ, ਠੀਕ ਹੈ, ਜੋ ਆਪ ਜੀ ਦੀ ਆਗਿਆ। ਭਾਈ ਬਾਲੇ ਨੇ ਗੁਰੂ ਸਾਹਿਬ ਜੀ ਦੀ ਆਗਿਆ ਮੰਨ ਕੇ ਲੱਕੜਾਂ ਇਕੱਠੀਆਂ ਕੀਤੀਆਂ ਖੁਰਮੇ ਦੀਆਂ। ਖੁਰਮੇ ਸ਼ਹਿਰ ਵਿੱਚ ਜਦੋਂ ਲੱਕੜਾਂ ਇਕੱਠੀਆਂ ਕੀਤੀਆਂ, ਫਿਰ ਇੱਕ ਚਾਦਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਲਈ, ਇੱਕ ਚਾਦਰ ਭਾਈ ਮਰਦਾਨੇ ਦੀ ਤੇ ਤੀਸਰੀ ਚਾਦਰ ਭਾਈ ਬਾਲੇ ਜੀ ਦੀ ਲੈ ਕੇ ਉਹ ਕਫਨ ਤਿਆਰ ਕੀਤਾ। ਭਾਈ ਮਰਦਾਨੇ ਨੂੰ ਇਸ਼ਨਾਨ ਕਰਵਾਇਆ, ਚੰਗੀ ਤਰ੍ਹਾਂ ਨਾਲ ਆਪ ਕੋਲ ਰਹਿ ਕਰਕੇ ਭਾਈ ਮਰਦਾਨੇ ਦਾ ਸੰਸਕਾਰ ਕੀਤਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਹੱਥੀਂ ਦੇਹ ਸਾੜੀ ਤੇ ਭਾਈ ਮਰਦਾਨਾ ਜੀ ਜਦੋਂ ਅੰਤਮ ਸੰਸਕਾਰ ਹੋਇਆ, ਗੁਰੂ ਸਾਹਿਬ ਜੀ ਆਖਣ ਲੱਗੇ ਭਾਈ ਬਾਲੇ ਨੂੰ, ਹੁਣ ਇੱਥੇ ਮਰਦਾਨੇ ਦੀ ਸੰਤਾਨ ਨੂੰ ਲਿਆ ਕੇ ਵਸਾਈਏ। ਤਾਂ ਭਾਈ ਬਾਲਾ ਜੀ ਆਖਣ ਲੱਗੇ, ਸਤਿਗੁਰੂ ਜੀ, ਜਿਸ ਤਰ੍ਹਾਂ ਆਪ ਜੀ ਦੀ ਆਗਿਆ ਹੋਵੇ ਉਸ ਤਰ੍ਹਾਂ ਹੀ ਕਰੋ। ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਭਾਈ ਮਰਦਾਨੇ ਦਾ ਅੰਤਮ ਸੰਸਕਾਰ ਕਰਕੇ ਫਿਰ ਅੱਗੇ ਚਾਲੇ ਮਾਰਦੇ ਨੇ। ਅੱਗੇ ਦਾ ਇਤਿਹਾਸ ਛੇਤੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਸਾਧ ਸੰਗਤ ਜੀਓ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਅਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।